ਅਲੱਗ ਜਿਹਾ ਮਾਹੌਲ ਆ ਹਜੂਰ ਸਾਹਿਬ ਦੇ ਵਿੱਚ ਵੀ। ਜਿਹੜੀ ਆਪਣੀ ਸੰਗਤ ਪੰਜਾਬ ਤੋਂ ਆਉਂਦੀ ਆ, ਤੁਸੀਂ ਵੀ ਇੱਦਾਂ ਚੁੰਨੀ ਚੜਾ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਵਾਗਤ ਆ ਸਾਡੇ ਨਵੇਂ ਵਲੌਗ ਦੇ ਵਿੱਚ। ਅੱਜ ਮੇਰੀ ਜ਼ਿੰਦਗੀ ਦੇ ਵਿੱਚ ਤੇ ਆਪਾਂ ਕਹਿ ਸਕਦੇ ਹਾਂ ਹਿਸਟਰੀ ਦੇ ਵਿੱਚ ਵੀ, ਇੰਡੀਆ ਦੇ ਵਿੱਚ ਕਹਿੰਦੇ ਇਸ ਵਾਰੀ ਪਹਿਲੀ ਵਾਰ ਮਤਲਬ ਇਹ ਬਲੈਕ ਆਊਟ ਵਾਲਾ ਸਿਸਟਮ ਇਹਨਾਂ ਨੇ ਕੀਤਾ ਵਾ ਕਿ ਬਲੈਕ ਆਊਟ ਐਂਡ ਆਲ, ਪਹਿਲਾਂ ਕਹਿ- ਕਹਿੰਦੇ ਕਦੇ ਨਹੀਂ ਹੋਇਆ ਸੀ। ਤੇ ਦੂਜੀਆਂ ਜਿਹੜੀਆਂ ਕੰਟਰੀਆਂ ਹੈਗੀਆਂ ਕਹਿੰਦੇ ਉਹਦੇ ਵਿੱਚ ਹੁੰਦਾ ਰਹਿੰਦਾ ਸੀਗਾ ਆਹ ਸਭ। ਤਾਂ ਅਲੱਗ ਜਿਹਾ ਮਾਹੌਲ ਆ ਹਜੂਰ ਸਾਹਿਬ ਦੇ ਵਿੱਚ ਵੀ। ਉਹਨਾਂ ਸੀਰੀਅਸ ਨਹੀਂ ਲੈਂਦੇ ਪਏ ਸਾਰੇ, ਮਤਲਬ ਸਾਡੇ ਘਰ ਦੇ ਆਸੇ-ਪਾਸੇ ਜਿਹੜੇ ਲੋਕ ਆ ਉਹ ਤਾਂ ਆਪਣਾ ਨਾਰਮਲ ਲਾਈਫ ਸਪੈਂਡ ਕਰ ਰਹੇ ਆ, ਬਟ ਫਿਰ ਵੀ ਪਹਿਲੀ ਵਾਰ ਇਹ ਚੀਜ਼ ਹੋ ਰਹੀ ਆ। ਬਾਕੀ ਅਸੀਂ ਆਏ ਆ ਮਾਤਾ ਜੀ ਦੇ ਕੋਲ, ਰਾਤ ਸਾਰੀ ਗੁਰਦੁਆਰਾ ਹੀ ਸੀਗੇ ਹਨਾ, ਨਿਤਨੇਮ ਵਗੈਰਾ ਕੀਤਾ, ਅੰਮ੍ਰਿਤ ਵੇਲਾ ਸਾਂਭਿਆ, ਹੁਣ ਆ ਗਏ ਆ ਮਾਤਾ ਜੀ ਦੇ ਕੋਲ। ਇਹ ਰਾਹ ਆ ਵਿੱਚ ਦੀ ਬਾਈਪਾਸ ਬਣਾਇਆ ਵਾ। ਇਹ ਪਿੰਡ ਆ ਬ੍ਰਾਹਮਣਵਾੜਾ, ਇਹਦਾ ਵੀ ਜ਼ਿਕਰ ਆਉਂਦਾ ਇਤਿਹਾਸ ਦੇ ਵਿੱਚ ਜਦ ਵੀ ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸਦੇ ਆ। ਤਾਂ ਇਹ ਜਿਹੜੀ ਰੋਡ ਆ ਇਹ ਬਾਈਪਾਸ ਆ, ਗਾਂਵ ਦੇ ਵਿੱਚ ਨਾ ਪਰੇਸ਼ਾਨੀ ਹੋਣ ਲੋਕਾਂ ਨੂੰ, ਤਾਂ ਕਰਕੇ ਇਹ ਬਾਈਪਾਸ ਇੱਕ ਰੋਡ ਬਣਾਇਆ ਇਹਨਾਂ ਨੇ। ਅਸੀਂ ਚੱਲਦੇ ਆ ਮਾਤਾ ਜੀ ਦੇ ਕੋਲ, ਅਰਦਾਸ ਸੋਚਦੇ ਆ ਕਿ ਮਾਤਾ ਜੀ ਸਰਬੱਤ ਦਾ ਭਲਾ ਕਰੋ, ਸਾਰਿਆਂ ਦਾ ਵਧੀਆ ਹੋਣਾ ਚਾਹੀਦਾ, ਨਾ ਕਿ ਇਹ ਤਾਂ ਮਤਲਬ ਮੁਸਲਮਾਨ ਮਾਰੋ, ਹਿੰਦੂ ਮਾਰੋ, ਸਿੱਖ ਮਾਰੋ, ਕੁਛ ਨਾ ਮਾਰੋ। ਮਾਨਸ ਕੀ ਜਾਤ ਸਭ ਏਕ ਪਹਿਚਾਨਬੋ, ਸਾਰੇ ਇਨਸਾਨ ਹੀ ਆ, ਸਾਰਿਆਂ ਨੂੰ ਫੀਲਿੰਗਸ ਹੈਗੀ ਹੈ ਨਾ, ਸਾਰਿਆਂ ਨੂੰ ਜੀਣ ਦਾ ਹੱਕ ਹੈ। ਤਾਂ ਉਹੀ ਗੱਲ ਆ, ਅਸੀਂ ਚੱਲਦੇ ਆ ਮਾਤਾ ਜੀ ਕੋਲ ਤੇ ਅਰਦਾਸ ਸੋਧਦੇ ਆ, ਦੇਖਦੇ ਆ ਉਸ ਤੋਂ ਬਾਅਦ ਕੀ ਕਰਨਾ। ਆਓ ਜੀ ਚੱਲੀਏ। ਆ ਸਾਡੇ ਦਿਆਲ ਸਿੰਘ, ਜਿਹੜੇ ਆਪਣੇ ਸਾਰੇ ਵੀਰ ਬਸਮਤ ਸ੍ਰੀ ਦਮਦਮਾ ਸਾਹਿਬ ਦਰਸ਼ਨ ਕਰਨ ਜਾਂਦੇ ਆ, ਉੱਥੇ ਤੁਹਾਨੂੰ ਆ ਸਿੰਘ ਮਿਲੂਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਹੁਣ ਜਾ ਕੇ ਤਿਆਰ ਬਰ ਤਿਆਰ ਹੋ ਕੇ ਡਿਊਟੀ ਤੇ ਜਾਣਗੇ। ਜਾਓ ਬਾਬਾ ਜੀ।
ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ। ਇੱਦਾਂ ਦੇ ਕਈ ਆਪਣੇ ਕੋਲ ਮਿਹਨਤੀ ਸਿੰਘ ਨੇ। ਹੁਣ ਇਹ ਮੇਰਾ ਭਰਾ ਆ, ਠੀਕ ਆ। ਇੱਦਾਂ ਇੱਥੇ ਆਪਣਾ ਪਿੰਡ ਆ ਧੰਨਜ ਕਰਕੇ ਮਾਤਾ ਸਾਹਿਬ ਦੇ ਸਾਹਮਣੇ। ਹੁਣ ਇਹ ਪਿੰਡ ਤੋਂ ਹਜੂਰ ਸਾਹਿਬ ਹੈਗਾ ਮੋਰ ਦੈਨ ਤੀਹ ਕਿਲੋਮੀਟਰ, ਤੇਰਾਂ ਕਿਲੋਮੀਟਰਸ, ਠੀਕ ਆ। ਤੇ ਉਹ ਮਤਲਬ ਹਜੂਰ ਸਾਹਿਬ ਤੋਂ ਬਸਮਤ ਸਾਹਿਬ ਹੈਗਾ ਤੀਹ ਕਿਲੋਮੀਟਰ, ਲਾ ਲਓ ਇਹ ਚਾਲੀ ਪੰਤਾਲੀ ਕਿਲੋਮੀਟਰ ਰੋਜ਼ ਟਰੈਵਲ ਕਰ ਰਿਹਾ। ਇੱਧਰੋਂ ਪਹਿਲਾਂ ਜਾ ਕੇ ਹੁਣ ਤਿਆਰ ਹੋਊਗਾ ਨਾਂਦੇੜ ਦੇ ਵਿੱਚ ਘਰੇ, ਤੇ ਉਸ ਤੋਂ ਬਾਅਦ ਇਹ ਜਾਊਗਾ ਆਪਣੀ ਡਿਊਟੀ ਕਰਨ। ਤਾਂ ਇੱਦਾਂ ਦੇ ਕਈ ਆਪਣੇ ਨੌਜਵਾਨ ਸਿੰਘ ਨੇ ਜਿਹੜੇ ਮਿਹਨਤ ਬਹੁਤ ਕਰ ਰਹੇ ਆ, ਤਾਂ ਇਹਨਾਂ ਨੂੰ ਜੀਣ ਦਾ ਹੱਕ ਹੈ ਬਾਬਾ ਜੀ। ਜੰਗ ਜੁੰਗ ਛੱਡੋ, ਮਹਾਰਾਜ ਕਹਿੰਦੇ ਆ ਯੁੱਧ ਕੀ ਬਾਤ ਬੁਰੀ ਸਭ ਤੇ। ਆਪਾਂ ਆਪਣੇ ਹਰ ਇੱਕ ਦੂਜੇ ਵਲੌਗ ਦੇ ਵਿੱਚ ਆ ਤੁਕ ਕਹੀ ਦੀ ਹੁੰਦੀ ਆ, ਤਾਂ ਇਹ ਚੀਜ਼ ਨਾ ਸਾਨੂੰ ਮਤਲਬ ਆਪਣੀ ਯੂਥ ਨੂੰ ਸਮਝਣੀ ਚਾਹੀਦੀ ਆ। ਇੰਸਟਾਗ੍ਰਾਮ 'ਤੇ ਆਪਾਂ ਕਾਫੀ ਮਤਲਬ ਇਹਦਾ ਮਜ਼ਾਕ ਮਜ਼ਾਕ ਵਾਲੇ ਮੂਡ 'ਚ ਕਿਸੇ ਨੂੰ ਕੁਛ ਕਹਿ ਦਿੰਦੇ ਆ, ਕਿਸੇ ਨੂੰ ਕੁਛ, ਉਹ ਨਹੀਂ ਕਰਨਾ ਚਾਹੀਦਾ, ਸਮਝਿਓ ਇਸ ਚੀਜ਼ਾਂ ਨੂੰ। ਬਾਕੀ ਜ਼ਿਆਦਾ ਗਿਆਨ ਵੀ ਵਧੀਆ ਨਹੀਂ ਹੁੰਦਾ। ਅਸੀਂ ਚੱਲਦੇ ਹਾਂ ਮਾਤਾ ਜੀ ਦੇ ਕੋਲ, ਦਰਸ਼ਨ ਕਰਦੇ ਆ, ਲੰਗਰ ਪਾਣੀ ਛਕਦੇ ਆ ਤੇ ਦੇਖਦੇ ਆ ਫਿਰ ਕੀ ਕਰਨਾ। ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਰਾਤ ਨੂੰ ਨਾ ਅਸੀਂ ਪਾਠ ਕਰ ਰਹੇ ਸੀਗੇ, ਉੱਪਰੋਂ ਦੋ ਤਿੰਨ ਵਾਰੀ ਨਾ ਇੱਕ ਪਲੇਨ ਦੀ ਆਵਾਜ਼ ਆਈ ਹੂੰ ਕਰਕੇ। ਅਸੀਂ ਵਧੀਆ ਹੀ ਸੀਗਾ ਸਾਡੇ ਲਈ, ਅਸੀਂ ਜੇ ਜਿੰਦੇ ਰਹੇ ਤਾਂ ਵੀ ਅਸੀਂ ਸੱਚਖੰਡ 'ਚ ਹੈਗੇ ਆ, ਜੇ ਮਰ ਗਏ ਤਾਂ ਵੀ ਸੱਚਖੰਡ ਜਾਵਾਂਗੇ। ਵਧੀਆ ਆ। ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਜਾਵੇ, ਨਿਹਾਲ ਹੋ ਜਾਵੇ ਖਾਲਸੇ ਦੀ ਮਾਤਾ, ਮਾਤਾ ਸਾਹਿਬ ਦੇਵਾ ਜੀ ਦੇ ਚਰਨਾਂ ਕਮਲਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਇਹ ਟਾਈਮ ਅਸੀਂ ਬਹੁਤ ਕੰਮ ਆਉਂਦੇ ਆ, ਬੜਾ ਹੀ ਸੋਹਣਾ ਗੋਲਡਨ ਗੋਲਡਨ। ਵਾਹ। ਅਕਾਲ। ਅਸੀਂ ਕਰਦੇ ਪਏ ਆ ਇਹ ਦਰਸ਼ਨ। ਬੜਾ ਹੀ ਸ਼ਾਂਤ ਅਤੇ ਰਮਣੀਕ ਸਮਾਂ ਹੈਗਾ ਇੱਥੇ। ਇਸ ਟਾਈਮ ਅਸੀਂ ਪਹਿਲੀ ਵਾਰ ਆਏ ਆ ਮਾਤਾ ਸਾਹਿਬ ਜੀ ਦੇ ਕੋਲ ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਸ਼ਾਂਤੀ ਹੈ ਨਾ, ਇੱਕਦਮ ਸ਼ਾਂਤ। ਆ ਵੇਖੋ ਕਿੰਨਾ ਸੋਹਣਾ ਆ ਮੌਸਮ, ਚਿੜੀਆਂ ਕਬੂਤਰਾਂ ਬੰਦਰ ਬੈਠੇ ਆ, ਬੜਾ ਹੀ ਸ਼ਾਂਤਮਈ, ਬੜਾ ਹੀ ਆਨੰਦਮਈ, ਚੜ੍ਹਦੀ ਕਲਾ ਵਾਲਾ ਮੌਸਮ। ਅਸੀਂ ਚੱਲਦੇ ਹਾਂ ਉਸ ਪਾਸੇ, ਤੁਹਾਨੂੰ ਦਰਸ਼ਨ ਕਰਾਵਾਂਗੇ ਸਾਰਾ। ਅੱਜ ਦੇ ਵਲੌਗ 'ਚ ਤੁਹਾਨੂੰ ਜ਼ਿਆਦਾ ਬੋਰ ਨਹੀਂ ਕਰਨਾ, ਬਸ ਮੈਂ ਆਹ ਦਿਖਾਉਣ ਨੂੰ ਅੱਜ ਲੈ ਕੇ ਆਇਆ ਕਿ ਕਿੱਦਾਂ ਕੁ ਹੈਗਾ ਇੱਧਰ ਦਾ ਮਾਹੌਲ ਹੈ ਨਾ। ਕਈ ਸੰਗਤ ਹੈਗੀ ਆ ਜਿਹੜੀ ਭਾਰਤੀ ਹੈਗੀ ਆ, ਆਪਣੀ ਹਜ਼ੂਰ ਸਾਹਿਬ ਨੂੰ ਬਹੁਤ ਪਿਆਰ ਕਰਦੀ ਆ, ਤਾਂ ਹਜ਼ੂਰ ਸਾਹਿਬ ਬਾਰੇ ਪਤਾ ਹੋਵੇ ਤਾਂ ਕਰਕੇ। ਆ ਅਸੀਂ ਗੁੰਬਦ ਦੇ ਆਲੇ ਦੁਆਲੇ ਚੱਲਦੇ ਪਏ ਆ। ਦੇਖਿਓ ਜੀ ਸ਼ਿਕਾਰ ਘਾਟ ਸਾਹਿਬ, ਇੱਥੇ ਹੀਰਾ, ਹਾਂ ਇੱਥੇ ਹੀਰਾ ਘਾਟ ਸਾਹਿਬ, ਉੱਥੇ ਸ਼ਿਕਾਰ ਘਾਟ ਸਾਹਿਬ। ਇਸ ਪਾਸੇ ਸੰਗਤ ਸਾਹਿਬ ਹੈਗਾ ਜੀ, ਨਹੀਂ ਇਸ ਪਾਸੇ ਨਹੀਂ, ਅੱਗੇ ਥੋੜ੍ਹਾ ਜਿਹਾ ਉਸ ਪਾਸੇ। ਤੇ ਇੱਧਰੋਂ ਜੇ ਆਪਾਂ ਸਿੱਧਾ ਜਾਈਏ ਤਾਂ ਮਾਲ ਟੇਕੜੀ ਸਾਹਿਬ ਆ ਜਾਣਾ। ਹੁਣ ਅਸੀਂ ਆਪਣੇ ਹੱਥ ਸੁੱਚੇ ਕਰਕੇ ਚੱਲਦੇ ਆ ਮਾਤਾ ਜੀ ਦੇ ਕੋਲ ਤੇ ਚੁੰਨੀ ਪਾਉਂਦੇ ਆ, ਭੇਟ ਕਰਦੇ ਆ। ਮਾਫ਼ੀ ਚਾਹੁੰਦਾ ਜੇ ਮੈਂ ਕੁਝ ਗਲਤ ਕਹਤਾ ਹੋਵੇ, ਮੈਨੂੰ ਵਰਡ ਦਾ ਨਹੀਂ ਪਤਾ ਲੱਗ ਰਿਹਾ। ਬਾਕੀ ਅਸੀਂ ਚੁੰਨੀ ਚੜਾ ਕੇ ਆਉਂਦੇ ਆ, ਅਸੀਂ ਚੱਲਦੇ ਆ। ਹੁਣ ਮੈਂ ਫੋਨ ਰੱਖ ਦੇਣਾ ਤਾਂ ਕਿ ਆਪਾਂ ਹੱਥ ਆਪਣੇ ਗੰਦੇ ਨਾ ਕਰੀਏ। ਬੱਲੂ ਸਿੰਘ ਨੂੰ ਫੋਨ ਫੜਾ ਦੇਣਾ ਕਿ ਅਸੀਂ ਆਪਣੇ ਹੱਥ ਸੁੱਚੇ ਕਰ ਲਈਏ। ਜਿਹੜੀ ਆਪਣੀ ਸੰਗਤ ਪੰਜਾਬ ਤੋਂ ਆਉਂਦੀ ਆ, ਤੁਸੀਂ ਵੀ ਇੱਦਾਂ ਚੁੰਨੀ ਚੜਾ ਸਕਦੇ ਹੋ। ਹਜ਼ੂਰ ਸਾਹਿਬ ਦੇ ਲਾਗੇ ਚੁੰਨੀਆਂ ਮਿਲ ਜਾਣੀਆਂ ਤੁਹਾਨੂੰ, ਉੱਧਰ ਜਾ ਕੇ ਤੁਸੀਂ ਉਹਨਾਂ ਦੀ ਚੁੰਨੀ ਲੈ ਕੇ ਮਾਤੇ ਨੂੰ ਚੜਾ ਸਕਦੇ ਹੋ ਤੇ ਤੁਹਾਡੀ ਸ਼ਰਧਾ ਹੋਵੇ ਤਾਂ। ਅਸੀਂ ਚੱਲਦੇ ਆ ਜੀ।
ਬਸ ਜੀ, ਅਸੀਂ ਕਾਫੀ ਥੱਕ ਚੁੱਕੇ ਹਾਂ। ਹੁਣ ਤੁਸੀਂ ਦੇਖ ਸਕਦੇ ਹੋ ਮੇਰੀ ਅੱਖਾਂ 'ਚ ਨੀਂਦ ਕਿੰਨੀ ਹੈਗੀ ਆ। ਹੁਣ ਤੁਸੀਂ ਦੇਖਿਓ, ਪ੍ਰਸ਼ਾਦ ਦਾ ਭੋਗ ਲੱਗਿਆ। ਅਸੀਂ ਚੱਲਦੇ ਆ। ਮਹਾਰਾਜ ਕਿਰਪਾ ਕਰਨ ਸਾਰੀਆਂ ਫੌਜਾਂ ਤੇ ਜਿਹੜੀਆਂ ਅੰਮ੍ਰਿਤਸਰ ਬੈਠੀ ਆ। ਅਸੀਂ ਵੀ ਇੱਥੇ ਠੀਕ ਆ, ਤੁਸੀਂ ਵੀ ਸਾਰੇ ਉੱਥੇ ਠੀਕ ਰਹੋ। ਬਾਕੀ ਹੁਣ ਨੀਂਦ ਦੀ ਬਹੁਤ ਲੋੜ ਆ। ਸਾਰੀ ਰਾਤ ਆਪਾਂ ਜਾਗੇ ਸੀਗੇ, ਹਨਾ, ਤਪ ਕਰ ਰਹੇ ਸੀਗੇ ਤਪ। ਅਸੀਂ ਚੱਲਦੇ ਆ ਹੁਣ ਘਰ ਨੂੰ, ਵਿਸ਼ਰਾਮ ਕਰਦੇ ਆ, ਸ਼ਾਮ ਨੂੰ ਦੇਖਦੇ ਆ ਹੁਣ ਕਿੱਥੇ ਜਾਣਾ। ਬਾਕੀ ਅਸੀਂ ਰਾਹ ਦੇ ਵਿੱਚ ਤੁਹਾਨੂੰ ਜੇ ਕੋਈ ਚੀਜ਼ ਦਿਖੇ ਤਾਂ ਤੁਹਾਨੂੰ ਦਿਖਾਵਾਂਗੇ। ਆਹ ਸਾਡਾ ਪਿੱਲੂ, ਪਿੱਲੂ ਥੋੜ੍ਹਾ ਜਿਹਾ ਮਾਸੂਮ ਹੈ। ਜੰਗ ਦਾ ਮਾਹੌਲ ਹੈ ਨਾ, ਉਹ ਵੀ ਥੋੜ੍ਹਾ ਜਿਹਾ ਡਰ ਰਿਹਾ ਸਾਡੇ ਤੋਂ। ਅਸੀਂ ਚੱਲਦੇ ਆ ਜੀ ਹੁਣ ਘਰੇ ਜਾ ਕੇ ਕਰਦੇ ਆ ਕੰਟੀਨਿਊ।